ਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਫੁਲਕਾਰੀਆਂ ਦੀ ਵੈਰਾਈਟੀ ਆ ਗਈ ਜੀ। ਵਿਆਹ ਸ਼ਾਦੀਆਂ ਦੇ ਵਿੱਚ ਸਪੈਸ਼ਲ ਫੁਲਕਾਰੀਆਂ, ਫੈਂਸੀ ਫੁਲਕਾਰੀ ਕੱਟ ਵਰਕ ਵਾਲੀ ਜੀ। ਬਿਲਕੁਲ ਫੈਂਸੀ ਫੁਲਕਾਰੀ ਹੈ ਜੀ ਕੱਟ ਵਰਕ ਵਾਲੀ, ਜਿਹੜੀ ਮਾਰਕੀਟ ਦੇ ਵਿੱਚ ਆਮ ਇਹ ਹਜ਼ਾਰ ਗਿਆਰਾਂ ਸੌ ਦੀ ਫੁਲਕਾਰੀ ਵਿਕਦੀ ਹੈਗਾ। ਸਾਡਾ ਰੇਟ ਹੈ ਜੀ ਹਜ਼ਾਰ ਰੁਪਏ ਦੇ ਵਿੱਚ ਦੋ। ਸਪੈਸ਼ਲ ਆਫਰ ਹੈ ਜੀ ਹਜ਼ਾਰ ਰੁਪਏ ਦੇ ਵਿੱਚ ਦੋ, ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ। ਪੰਜ ਸੌ ਰੁਪਏ ਦੇ ਵਿੱਚ ਕਰਤੀ ਜੀ ਇਹ। ਪੂਰੀ ਭਾਰੀ ਫੁਲਕਾਰੀ ਹੈ ਜੀ, ਬਿਲਕੁਲ ਫੈਂਸੀ ਫੁਲਕਾਰੀ ਹੈ। ਆਹ ਦੇਖੋ ਜੀ ਡਿਜ਼ਾਈਨਿੰਗ ਸਾਰੀ ਕੱਟ ਵਰਕ ਵਾਲੀ ਹੈ ਸਾਈਡ ਤੋਂ ਜੀ। ਇਹ ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਆਏ ਹੋਏ ਨੇਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। ਆਹ ਦੇਖੋ ਡਿਜ਼ਾਈਨ ਦੇਖੀ ਚੱਲੋ ਜੀ। ਸਾਮਾ ਡਿਜ਼ਾਈਨ ਲੈਣ ਵਾਸਤੇ ਛੇਤੀ ਪਹੁੰਚੋ ਜਾਂ ਸਕਰੀਨਸ਼ਾਟ ਲੈ ਕੇ ਸਾਮਾ ਡਿਜ਼ਾਈਨ ਮੰਗਾ ਸਕਦੇ ਹੋ ਜੀ। ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਨੇਗੇ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਆਫਰ ਹੈ ਜੀ ਇਹਦੀ। ਹਜ਼ਾਰ ਦੇ ਵਿੱਚ ਦੋ ਕਰਤੀਆਂ ਜੀ ਇਹ, ਪੰਜ ਸੌ ਦੀ ਫੁਲਕਾਰੀ। ਇੱਕ ਤੋਂ ਇੱਕ ਰੰਗ ਡਿਜ਼ਾਈਨ, ਇੱਕ ਤੋਂ ਇੱਕ ਸੋਹਣੇ ਰੰਗ ਡਿਜ਼ਾਈਨਿੰਗ। ਬਹੁਤ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ ਜੀ। ਇਹ ਨਹੀਂ ਗਾ ਵੀ ਕੋਈ ਪੰਜ ਸੱਤ ਪੀਸ ਨੇ, ਵੀਹ ਪੀਸ, ਤੀਹ ਪੀਸ, ਜਿੰਨੇ ਮਰਜ਼ੀ ਲਿਜਾ ਸਕਦੇ ਹੋਗੇ। ਆਹ ਦੇਖੋ ਡਿਜ਼ਾਈਨ, ਜਿੰਨੀਆਂ ਫੁਲਕਾਰੀਆਂ ਉਨੀ ਡਿਜ਼ਾਈਨ ਆ ਵੱਖੋ ਵੱਖਰੇ। ਸਿਰਫ ਪੰਜ ਸੌ ਦੀ ਕਰਤੀ ਜੀ ਇਹ। ਪੂਰੀ ਬਾਗ ਵਾਲੀ ਹੈ ਜੀ, ਭਾਰੀ ਫੁਲਕਾਰੀ ਹੈ ਪੂਰੀ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲੇ ਉੱਤੇ ਜੀ ਪੰਜ ਸੌ ਦੇ ਵਿੱਚ ਭਾਰੀ ਫੁਲਕਾਰੀ। ਵਿਆਹ ਸ਼ਾਦੀ ਦੇ ਵਿੱਚ ਸਪੈਸ਼ਲ ਆਫਰ ਹੈ ਜੀ। ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। ਡਿਜ਼ਾਈਨ ਤਾਂ ਇਹਦੇ ਵਿੱਚ ਬਹੁਤ ਹੀ ਟੌਪੋ ਟੌਪ ਆ ਗਏ ਜੀ। ਦੇਖੋ ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਆਏ ਨੇਗੇ। ਡਿਜ਼ਾਈਨ ਪੂਰੇ ਟੌਪੋ ਟੌਪ ਡਿਜ਼ਾਈਨ ਸਾਰੇ। ਰੇਟ ਪੰਜ ਸੌ ਰੁਪਿਆ, ਪੰਜ ਸੌ ਦੇ ਵਿੱਚ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਪੰਜ ਸੌ ਦੇ ਵਿੱਚ ਕਰਤੀ ਜੀ ਫੁਲਕਾਰੀ ਇਹ। ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ, ਸ਼ਾਨਦਾਰ ਕਲਰਾਂ ਦੇ ਵਿੱਚ।
ਡਿਜ਼ਾਈਨਿੰਗ ਇੱਕ ਤੋਂ ਇੱਕ ਵਧੀਆ, ਕਲਰ ਇੱਕ ਤੋਂ ਇੱਕ ਵਧੀਆ ਸਾਰੇ। ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ ਇਹ, ਛੱਬੀ ਜਨਵਰੀ ਤੱਕ ਸਪੈਸ਼ਲ ਸੇਲ ਮੇਲਾ ਜੀ ਇਹ। ਵਿਆਹ ਸ਼ਾਦੀਆਂ ਸੀਜ਼ਨ ਦੇ ਵਿੱਚ ਸਪੈਸ਼ਲ ਛੱਬੀ ਜਨਵਰੀ ਤੱਕ ਸਪੈਸ਼ਲ ਸੇਲ ਮੇਲਾ ਚੱਲ ਰਿਹਾ ਜੀ ਇਹ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਸਰਦੀ ਵਾਲੀ ਕੁਆਲਿਟੀ ਦੇ ਵਿੱਚ ਸੂਟ, ਪਸ਼ਮੀਨੇ ਦੇ ਸੂਟ, ਕਢਾਈ ਵਾਲੇ ਸੂਟ, ਵਿਆਹ ਸ਼ਾਦੀ ਵਾਲੀ ਫੈਂਸੀ ਵੈਰਾਈਟੀ, ਸਾਰੇ ਮੇਲ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਰਾਵਾਂ ਦੀ ਹੱਟੀ, ਬੱਸ ਸਟੈਂਡ ਰੋਡ, ਮੌੜ ਮੰਡੀ।